ਅਹ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਕਿ ਕਈ ਵਾਰੀ ਨਿੱਕੇ ਨਿੱਕੇ ਕਦਮ ਇੱਕ ਬਹੁਤ ਜਿਹੜੀ ਵੱਡੀ ਮੰਜ਼ਿਲ ਆ ਉਹ ਸਰ ਕਰ ਲੈਂਦੇ ਆ, ਤੇ ਜਾਂ ਆਪਾਂ ਕਹਾਵਤ ਕਹਿ ਸਕਦੇ ਹਾਂ ਕਿ ਇੱਜ਼ਤਾਂ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਪਰ ਗਵਾਉਣ ਨੂੰ ਇੱਕ ਮਿੰਟ ਲੱਗਦਾ। ਇਹਦੀ ਆਪਾਂ ਆਪਣੀ ਕਮਿਊਨਿਟੀ ਦੇ ਤੌਰ ਤੇ ਗੱਲ ਕਰਦੇ ਹਾਂ। ਮੈਂ ਅਕਸਰ ਇਦਾਂ ਦੀਆਂ ਜਿਹੜੀਆਂ ਵੀਡੀਓ ਐਪਰੀਸ਼ੀਏਟਿਵ ਹੁੰਦੀਆਂ ਪਾਉਂਦੀਆਂ ਪਾਉਂਦਾ ਰਹਿੰਦਾ ਹੁੰਦਾ, ਚਾਹੇ ਕਿਸੇ ਨੇ ਵੀ ਇਹ ਸੇਵਾ ਕੀਤੀ ਹੋਵੇ, ਡਸ not matter ਕਿ ਕੌਣ ਆ, ਆਪਾਂ ਇੰਨੇ ਮਤਭੇਦਾਂ 'ਚ ਨਹੀਂ ਜਾਂਦੇ। ਹੁਣ ਇੱਥੇ ਇਹ ਵੀਡੀਓ ਕੈਲੀਫੋਰਨੀਆ ਜਿਹੜੀ ਅੱਗ ਲੱਗੀ ਸੀਗੀ, ਉੱਥੇ ਸੈਕਰਾਮੈਂਟੋ ਦੇ ਕਾਫੀ ਸੇ ਵੱਖਰੇ ਵੱਖਰੇ ਸਿੱਖ ਕਮਿਊਨਿਟੀ ਨੇ ਉੱਥੇ ਆਪਣਾ ਜਿੱਦਾਂ ਵੀ ਯੋਗਦਾਨ ਪਾਉਣਾ ਸੀ ਪਾਇਆ।
All up and down like this,
ਇਹ ਸੈਕਰਾਮੈਂਟੋ ਦੀ ਇੱਕ ਸ਼ਾਇਦ ਸਿੱਖ community ਕੋਈ ਉਹਦੇ ਮੈਂਬਰਸ ਨੇ ਉੱਥੇ ਹੈਲਪ ਲਈ ਆ, ਜਿਹੜੀਆਂ ਚੀਜ਼ਾਂ ਲੈ ਕੇ ਉੱਥੇ ਗਏ, ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇਹ American army ਦਾ ਜਿਹੜਾ ਕਰਨਲ ਆ ਉਹਨਾਂ ਨੂੰ ਇੱਕ medal ਦੇ ਰਿਹਾ।
I got something for you. How about I give it to So in the military, when we want to thank, when we
ਇਹ ਕੋਈ ਮੈਡਲ ਸਰਕਾਰ ਵੱਲੋਂ ਨਹੀਂ ਗਾ, ਇਹ ਕੋਈ ਮੈਡਲ ਪੈਸੇ ਵਾਲਾ ਨਹੀਂ ਗਾ, ਇਹ ਮੈਡਲ ਕੋਈ ਸੋਨੇ ਦਾ ਨਹੀਂ ਗਾ, ਇਹ ਮੈਡਲ ਉਹ ਦੇ ਰਿਹਾ ਜਿਹੜਾ ਉਹਨੇ ਆਪ ਕਮਾਇਆ।
give them a coin. This is actually, coin looks a couple of coins about this big, right?
ਇਹ ਮੈਡਲ ਉਹਨੂੰ ਉਹਦੇ ਨਾਂ ਤੇ ਮਿਲਿਆ ਵਾ।
Coin.
ਇਸ ਮੈਡਲ ਦੀ ਮਹੱਤਤਾ ਸਮਝੋ ਕਿ ਉਹਨੇ ਕਿੰਨਾ ਐਪਰੀਸ਼ੀਏਟ ਕੀਤਾ ਸਿੱਖ ਕਮਿਊਨਿਟੀ ਦੀ help ਲਈ।
Coin, that's
ਇਹ ਉਹਦਾ ਨਿੱਜੀ ਮੈਡਲ ਆ।
right?
ਇਹ ਇਹ ਹਜ਼ਾਰਾਂ ਲੱਖਾਂ ਡਾਲਰ ਨਾਲੋਂ, ਗੋਲਡ medal ਨਾਲੋਂ ਵੱਧ ਕੀਮਤ ਵਾਲਾ ਜਿਹੜਾ ਵਾ ਇਹ ਮੈਡਲ ਆ, ਜਿਹੜਾ ਉਹਨੇ ਆਪਣੇ ਦਿਲੋਂ ਦਿੱਤਾ ਬੰਦੇ ਨੇ।
It says battle flag. All of the battles that we fought, of course, which we all won, all the battles that we fought, right?
ਇਹ ਹੁੰਦੀ ਆ ਇੱਕ ਚੰਗੇ ਕੰਮ ਦੀ, ਜਦੋਂ ਆਪਾਂ ਕਰਦੇ ਆ ਉਹਦਾ ਪ੍ਰਭਾਵ ਪੈਂਦਾ ਜਦੋਂ ਪੂਰੀ community ਦੇ ਉੱਤੇ।
So, so anyhow, I wanted to, this is my personal one. I bought with my own money, and I wanted to say thank you so much for all that you've done.
ਹੁਣ ਇਹ ਨਿੱਕੇ ਨਿੱਕੇ ਕੰਮਾਂ ਕਰਕੇ ਜਿਹੜੀ ਕਮਿਊਨਿਟੀ ਆ ਉਹ ਆਪਣਾ ਨਾਮ ਬਣਾਉਂਦੀ ਆ, ਚੰਗਾ ਅੱਗੇ ਜਾਂਦੀ, ਲੋਕੀ ਸਿੱਖਾਂ ਬਾਰੇ ਜਾਣਦੇ, ਕਿਉਂਕਿ ਸਾਡੇ ਬਾਰੇ ਹਾਲੇ ਵੀ ਜਾਣਕਾਰੀ ਬਹੁਤ ਘੱਟ ਆ। ਸਾਨੂੰ ਲੱਗਦਾ ਸਾਨੂੰ ਸਾਰੀ ਦੁਨੀਆ ਜਾਣਦੀ ਆ, ਸਾਨੂੰ ਨਹੀਂ ਜਾਣਦੀ ਸਾਰੀ ਦੁਨੀਆ। ਮੈਂ ਵੀ ਦੁਨੀਆ ਦਾ ਦਸ ਪੰਦਰਾਂ ਪਰਸੈਂਟ ਲੋਕ ਜਾਣਦੇ ਹੋਣਗੇ, ਵੀਹ ਪਰਸੈਂਟ ਸਿੱਖ ਕੌਣ ਆ, ਜ਼ਿਆਦਾ ਹਾਲੇ ਵੀ ਨਹੀਂ ਜਾਣਦੇ। ਸਾਡੀ ਬੈਕਗਰਾਉਂਡ ਕੀ ਆ, ਸਾਡੇ ਵਿਚਾਰ ਕੀ ਆ, ਸਾਡੇ ਪ੍ਰਿੰਸੀਪਲਸ ਕੀ ਆ, ਸਾਡੇ ਗੁਰੂ ਕੌਣ ਨੇ, ਨਹੀਂ ਜਾਣਦੇ ਲੋਕ। ਪਰ ਜਦੋਂ ਇਦਾਂ ਦੇ ਐਫਰਟ ਹੁੰਦੇ ਆ, ਜੇ ਇੱਕ ਬੰਦਾ ਵੀ ਇਹਨੇ ਇੱਕ ਫੌਜ ਵਾਲੇ ਕਰਨਲ ਨੇ ਦਿੱਤਾ, ਜੇ ਉਹਦੇ ਨਾਲ ਬਟਾਲੀਅਨ ਦੇ ਵਿੱਚ ਉਹਦੇ ਨਾਲ ਹੋਰ ਪੰਜਾਹ ਸੌ ਬੰਦੇ ਹੋਣਗੇ, ਉਹ ਵੀ ਜਾਣਨਗੇ, ਉਹ ਵੀ ਬੜੀ ਵੱਡੀ ਜਿਹੜੀ ਆ ਇੱਕ ਪ੍ਰਚਾਰ ਦੇ ਬਰਾਬਰ ਹੁੰਦਾ। ਪਰ ਜਦੋਂ ਅਸੀਂ ਇਹੋ ਕੰਮ ਇਹਨਾਂ ਬੰਦਿਆਂ ਦੀ, ਨਿੱਕੇ ਨਿੱਕੇ ਬੰਦਿਆਂ ਦੀ ਕੀਤੀ ਕਮਾਈ ਦਾ ਪੱਗਾਂ ਬੰਨ੍ਹ ਕੇ ਪੁੱਠੇ ਕੰਮ ਕਰਦੇ ਨਾ ਜਦੋਂ, ਉਦੋਂ ਉਹ ਸਾਰੀ ਜਿਹੜੀ ਕੀਤੀ ਕਰਾਈ ਆ ਖੂਹ 'ਚ ਪੈ ਜਾਂਦੀ ਆ। ਹੁਣ ਇਸੇ ਕਰਕੇ ਕਹਿੰਦਾ ਨਾ ਵੀ ਜਿਹੜੇ ਪੁੱਠੇ, ਜਦੋਂ ਆਪਾਂ ਪੱਗ ਬੰਨ੍ਹ ਲੈਂਦੇ ਆ ਨਾ, ਪੱਗ ਤੁਸੀਂ ਆਪਣੇ ਲਈ ਨਹੀਂ ਬੰਨ੍ਹਦੇ, ਪੱਗ ਕੋਈ ਸਰਦਾਰੀ ਵਿਖਾਉਣ ਲਈ ਨਹੀਂ ਬੰਨ੍ਹਦੇ, ਪੱਗ ਕੋਈ ਆਪਾਂ ਮੁੱਛਾਂ ਨੂੰ ਵੱਟ ਦੇਣ ਲਈ ਨਹੀਂ ਬੰਨ੍ਹਦੇ। ਜਦੋਂ ਪੱਗ ਬੰਨ੍ਹ ਲੈਂਦੇ ਆ ਨਾ, ਫਿਰ ਜਿਹੜੀ ਇਹ ਪੱਗ ਆ ਨਾ, ਇਹ ਸਾਰੀ ਕਮਿਊਨਿਟੀ ਦੀ ਹੁੰਦੀ ਆ, ਤੁਹਾਡੀ ਇਕੱਲਿਆਂ ਦੀ ਨਹੀਂ ਹੁੰਦੀ। ਇਹ ਪੱਗ ਫਿਰ ਗੁਰੂ ਸਾਹਿਬ ਦੀ ਜਿਹੜੀ ਦੇਣ ਆ ਉੱਥੇ ਤੱਕ ਗੱਲ ਚਲੇ ਜਾਂਦੀ ਆ। ਤੁਸੀਂ ਰੀਪ੍ਰਜ਼ੈਂਟ ਆਪਣੀ ਕਮਿਊਨਿਟੀ ਨੂੰ ਕਰਦੇ ਜੇ ਤੇ ਆਪਣੇ ਗੁਰੂ ਸਾਹਿਬ ਨੂੰ ਕਰਦੇ ਜੇ।
ਅੱਗੇ ਇਹ ਤੁਸੀਂ ਸੋਚਣਾ ਵਾ, ਸਾਰੇ ਸਾਰੇ ਬੰਦੇ ਸਿਆਣੇ ਹੁੰਦੇ ਆ, ਮੈਂ ਨਹੀਂ ਕਿਸੇ ਨੂੰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਨੂੰ ਗਲਤ ਨਹੀਂ ਕਹਿੰਦੇ, ਸਾਰੇ ਬੰਦੇ ਸਿਆਣੇ ਹੁੰਦੇ ਆ। ਇਹ ਤੁਸੀਂ ਆਪ ਸੋਚਣਾ ਕਿ ਤੁਸੀਂ ਆਪਣੇ ਗੁਰੂ ਸਾਹਿਬ ਦਾ ਨਾਂ ਉੱਚਾ ਕਰਨਾ ਕਿ ਬਦਨਾਮ ਕਰਨਾ। ਉੱਚਾ ਕਰੋਗੇ, ਗੁਰੂ ਸਾਹਿਬ ਦੀ ਵਡਿਆਈ ਆ, ਮਾੜਾ ਕਰੋਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰ ਰਹੇ ਜੇ। ਬੇਅਦਬੀ ਇਕੱਲੀ ਉਹ ਨਹੀਂ ਹੁੰਦੀ ਜਿਹਦੀ ਪੰਜਾਬ ਦੇ ਵਿੱਚ ਹੋਈ ਜਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਲੋਕੀ ਆ ਗੁਰੂ ਉਹਨਾਂ ਦਾ ਅਪਮਾਨ ਕਰਦੇ ਆ, ਇਕੱਲੀ ਉਹ ਬੇਅਦਬੀ ਨਹੀਂ ਹੁੰਦੀ। ਬੇਅਦਬੀ ਆਪਣੇ ਗੁਰੂ ਦਾ ਨਾਂ ਡੋਬਣਾ ਵੀ ਬੇਅਦਬੀ ਆ, ਆਪਣੀ ਸਿੱਖ ਕਮਿਊਨਿਟੀ ਦਾ ਨਾਂ, ਚਾਹੇ ਤੁਸੀਂ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ, ਉਹਨੂੰ ਡੋਬਣਾ ਵੀ ਇੱਕ ਬੇਅਦਬੀ ਆ। ਸੋ ਇਹ ਤੁਸੀਂ ਸੋਚਣਾ ਕਿ ਤੁਸੀਂ ਬੇਅਦਬੀ ਕਰਨੀ ਨਹੀਂ ਕਰਨੀ। ਮੈਂ ਤਾਂ ਕਹਿੰਦਾ ਨਾ, ਜੇ ਕਈ ਵਾਰੀ ਬੰਦੇ ਕੋਲੋਂ ਪੁੱਠੇ ਕੰਮ ਕੀਤੇ ਬਿਨਾਂ ਨਹੀਂ ਰਿਹਾ ਹੁੰਦਾ, ਘੱਟੋ ਘੱਟ ਪੱਗ ਹੀ ਲਾਇਆ ਕਰੋ, ਸਿਰ ਤੇ ਕੋਈ ਉਂਝ ਪਟਕਾ ਜਿਹਾ ਬੰਨ੍ਹ ਲਿਆ ਜਾਂ ਨਾ ਵੀ ਬੱਧਾ ਕੀ ਫਰਕ ਪੈਂਦਾ, ਪਿੱਛੇ ਜੂੜੀ ਕਰ ਲਈ, ਜਾਂ ਮੋਨਾ ਕੋਈ ਹੈਗਾ ਵਾ ਸਾਡੇ ਕੋਲ, ਮੋਨੇ ਸਿਰ ਕਰ ਲਵੇ, ਕਿਸੇ ਨੂੰ ਕੀ ਪਤਾ ਕੌਣ ਤੁਰਿਆ ਫਿਰਦਾ। ਪਰ ਜਦੋਂ ਆਪਾਂ ਪੱਗ ਬੰਨ੍ਹ ਲੈਂਦੇ ਆ, ਉਦੋਂ ਦੂਰੋਂ ਪਛਾਣ ਹੋ ਜਾਂਦੀ ਕਿ ਇਹ ਬੰਦਾ ਸਿੱਖ ਹੈ, ਇਹ ਬੰਦਾ ਪੰਜਾਬੀ, ਇਹ ਬੰਦਾ ਇੰਡੀਅਨ ਹੈ, ਇਹ ਬੰਦਾ ਜਾਂ ਪਾਕਿਸਤਾਨ ਤੋਂ ਹੈ। ਮਗਰ ਸਿੱਖ ਤੇ ਸਭ ਥਾਂ ਤੇ ਰਹਿੰਦੇ ਆ, ਪਰ ਸਿੱਖ ਦੀ ਤੇ ਪਹਿਲਾਂ ਪਤਾ ਲੱਗ ਹੀ ਜਾਂਦਾ ਨਾ ਵੀ ਇਹ ਬੰਦਾ ਸਿੱਖ ਆ। ਸੋ ਇਹੋ ਜਿਹੇ ਬੰਦਿਆਂ ਨੇ ਜਿਹੜੇ ਐਫਰਟ ਕੀਤੀ ਹੁੰਦੀ ਆ ਨਾ, ਜਿਹੜੇ ਨਿੱਕੇ ਨਿੱਕੇ ਸਟੈਪ ਕਰਕੇ ਕਮਿਊਨਿਟੀ ਨੂੰ ਅੱਗੇ ਲੈ ਕੇ ਜਾਂਦੇ ਆ, ਜਾਂ ਸਪੇਨ ਦੇ ਵਿੱਚ ਵੀਰਾਂ ਨੇ ਹੈਲਪ ਕੀਤੀ ਸੀ, ਜਾਂ ਹਰ ਥਾਂ ਤੇ ਜਿੱਥੇ ਵੀ ਕੋਈ ਆਫਤ ਆਉਂਦੀ ਆ, ਉੱਥੇ ਆਪਣਾ ਕੋਈ ਨਾ ਕੋਈ ਸਿੱਖ ਕਮਿਊਨਿਟੀ 'ਚ ਬੰਦੇ ਪਹੁੰਚਦੇ ਆ, ਚਾਹੇ ਦੋ ਹੀ ਪਹੁੰਚਣ, ਚਾਹੇ ਚਾਰ ਹੀ ਪਹੁੰਚਣ। ਅਸੀਂ ਆਪ ਤੇ ਉੱਥੇ ਜਾਂਦੇ ਨਹੀਂ ਕਿਉਂਕਿ ਸਾਡੇ ਕੋਲ ਟਾਈਮ ਹੈ ਨਹੀਂ, ਨਾ ਹੀ ਸਾਡੇ ਕੋਲ ਇੰਨੀ ਹਿੰਮਤ ਹੈਗੀ ਕਿ ਅਸੀਂ ਜਾ ਕੇ ਕਰੀਏ। ਪਰ ਜਿਹੜੇ ਇਹ ਕੰਮ ਕਰਦੇ ਆ, ਉਹਨਾਂ ਦਾ ਕੀਤਾ ਕਰਾਇਆ ਖੂਹ 'ਚ ਨਾ ਪਾਇਆ ਕਰੀਏ, ਇੰਨੀ ਕੁ ਬੇਨਤੀ ਆ ਬਸ। ਬਾਕੀ ਜਿਹੜੇ ਆਪਸੀ ਵਿਵਾਦ ਹੁੰਦੇ ਉਹ ਚੱਲਦੇ ਰਹਿੰਦੇ ਹੁੰਦੇ ਆ, ਪਰ ਜਦੋਂ ਆਪਾਂ ਓਵਰਆਲ ਗੱਲ ਕਰਦੇ ਆ ਇਨ ਜਨਰਲ ਕਮਿਊਨਿਟੀ ਦੀ, ਉਹ 'ਚ ਸਾਰੇ ਹੀ ਆ ਜਾਂਦੇ ਆ, ਚਾਹੇ ਉਹ ਕਿਸੇ ਸੰਪਰਦਾ ਦਾ ਬੰਦਾ ਹੋਵੇ, ਚਾਹੇ ਕਿਸੇ ਧੜੇ ਦਾ ਬੰਦਾ ਹੋਵੇ, ਕਿਸੇ ਪਾਰਟੀ ਦਾ ਬੰਦਾ ਹੋਵੇ, ਕਿਸੇ ਵੀ ਚੀਜ਼ ਨੂੰ ਬਿਲੋਂਗ ਕਰਦਾ ਹੋਵੇ, ਉਹਦੇ ਵਿੱਚ ਜਦੋਂ ਤੁਸੀਂ ਪੱਗ ਬੰਨ੍ਹ ਲਈ, ਤੁਸੀਂ ਸਾਰੇ ਬਾਹਰਲੇ ਲੋਕਾਂ ਦੀ ਨਜ਼ਰਾਂ 'ਚ ਇੱਕ ਹੀ ਜੇ। ਕਈ ਵਾਰੀ ਤੇ ਤੁਸੀਂ ਬਾਹਰਲੇ ਲੋਕਾਂ ਦੀ ਨਜ਼ਰਾਂ 'ਚ ਜਿਹੜੇ ਗੈਰ ਸਿੱਖ ਵੀ ਆ, ਪੰਜਾਬ ਦੇ ਵਿੱਚ ਹੁਣ ਕਈ ਲੋਕ ਸਿੱਖ ਨਹੀਂ ਗੇ, ਉਹ ਵੀ ਪੱਗਾਂ ਬੰਨ੍ਹਦੇ ਆ, ਬਾਹਰਲੀ ਸਟੇਟ 'ਤੇ ਚੱਲ ਜਾਣਗੇ ਨਾ, ਉਹਨਾਂ ਲਈ ਉਹ ਵੀ ਸਿੱਖ ਨੇ। ਇੱਥੋਂ ਤੱਕ ਪੱਗ ਦਾ ਪ੍ਰਭਾਵ ਆ, ਇਹ ਸਾਡੀ ਨਿਸ਼ਾਨੀ ਹੈ। ਸੋ ਇਹਨਾਂ ਬੰਦਿਆਂ ਦੇ ਮੈਂ ਬਹੁਤ ਜਿਹੜੇ ਇਦਾਂ ਦੇ ਕੰਮ ਕਰਦੇ ਆ, ਬਹੁਤ ਬਹੁਤ ਦਿਲੋਂ ਧੰਨਵਾਦੀ ਆ ਕਿ ਤੁਸੀਂ ਸਾਡੇ ਸਾਰਿਆਂ ਦੇ ਬਿਹਾਫ ਤੇ, ਜਿਹੜੇ ਸਾਡੇ ਵਰਗੇ ਜਿੱਲੇ ਬੰਦੇ ਨੇ, ਜਿਹੜੇ ਲੇਜ਼ੀ ਬੰਦੇ ਨੇ, ਇਹੋ ਜਿਹੇ ਕੰਮ ਨਹੀਂ ਕਰ ਸਕਦੇ, ਤੁਸੀਂ ਉਹਨਾਂ ਦੇ ਬਿਹਾਫ ਤੇ ਇਹ ਕੰਮ ਕਰਦੇ ਜੇ ਤੇ ਬਹੁਤ ਬਹੁਤ ਵਧੀਆ ਗੱਲ ਆ। ਪਰਮਾਤਮਾ ਆਪ ਸਭ ਨੂੰ ਜਿਹੜਾ ਵਾ ਹੋਰ ਇਸ ਕੰਮ ਦੇ ਵਿੱਚ ਤਰੱਕੀਆਂ ਬਖਸ਼ੇ, ਤੁਸੀਂ ਹੋਰ ਇਹ ਤਰੱਕੀਆਂ ਬਖਸ਼ੇ, ਤੁਸੀਂ ਹੋਰ ਇਹ ਕੰਮ ਕਰੋ ਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰੋ, ਸਾਡੇ ਵਰਗਿਆਂ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਗੱਲ ਹੋਵੇ ਅਸੀਂ ਵੀ ਇਹ ਕੰਮ ਕਰੀਏ। ਪਰ ਉਹਨਾਂ ਨੂੰ ਖਾਸ ਬੇਨਤੀ ਹੈ ਜਿਹੜੇ ਨਹੀਂ ਕਰ ਸਕਦੇ, ਜੇ ਨਹੀਂ ਕਰ ਸਕਦੇ ਨਾ ਕਰੋ, ਪਰ ਇਹੋ ਜਿਹੇ ਬੰਦਿਆਂ ਦੀ ਜਿਹੜੀ ਕੀਤੀ ਕਰਾਈ ਆ ਉਹ ਖੂਹ 'ਚ ਨਾ ਪਾਓ। ਧੰਨਵਾਦ ਦੋਸਤੋ।
By that, and I saw that all the gurdwaras all up and down the state, they opened up their doors and said, whatever you need, clothes, stuff like that. So that, that does my heart good. Thank you so much for all that you guys do. But uh, I got something for you. So um, I, it's in a plastic bag. How about I give it to him? Uh, either way. But this is, so in the military, when we want to thank, when we thank people for doing a good job, we give them a coin. Um, this is actually, oh, so let me show you what a normal coin looks like. A normal coin's about this big, right? This is our coin. So this is, this is the division coin, and that's like the patch that we have, right? And it says Ball of Fire, and it has all of the battles that we fought, of course, which we all won. We fought all the battles that we fought, right? And so, so anyhow, I wanted to, this is my personal one. I bought it with my own money, and I wanted to say thank you so much for all that you've done.